ਸੋ ਜਿਹੜਾ ਆਨਬਲ ਗਵਰਨਰ ਸਾਹਿਬ ਨੇ ਅਡਰੈਸ ਦਿੱਤਾ ਹੈ ਮੈਂ ਉਹਨੂੰ ਬਹੁਤ ਕਲੋਜ਼ਲੀ ਸਟੱਡੀ ਕੀਤਾ ਹੈ ਤੇ ਉਹਦੇ ਚੋਂ ਨਜ਼ਰ ਆਇਆ ਹੈ ਕਿ ਕੁਝ ਵੀ ਹੈ ਨਹੀਂ ਉਸ ਅਡਰੈਸ ਬੜਾ ਤਰਸ ਆਇਆ ਗਵਰਨਰ ਸਾਹਿਬ ਤੇ ਕਿ ਉਹਨਾਂ ਦੇ ਹੱਥ ਦੇ ਵਿੱਚ ਕਿਹੋ ਜਿਹਾ ਪਲੰਦਾ ਦੇ ਕੇ ਹੱਥੇ ਚ ਫੜਾ ਦਿੱਤਾ ਜਿਹਦੇ ਵਿੱਚ ਹੀ ਕੁਝ ਨਹੀਂ ਆ ਮੈਂ ਸਾਰੀਆਂ ਉਹਦੀਆਂ ਕੌਨਟਰਡਿਕਸ਼ਨਸ ਤੁਹਾਨੂੰ ਦੱਸਾਂਗਾ ਬਾਅਦ ਦੇ ਵਿੱਚ ਬਟ ਸਾਰਿਆਂ ਨੂੰ ਪਹਿਲੇ ਸਰ ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ ਕੱਲ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉਥੇ ਨਵੇਂ ਸ਼ਹਿਰ ਗਏ ਨੇ ਜੀ ਨਹੀਂ ਪੱਥਰ ਰੱਖਿਆ ਤੇ ਜਿਸ ਟਾਈਮ ਨਹੀਂ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਰਟਰ ਹੈ ਆਪਦਾ ਸਰ ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾ ਨਾ ਕੁੱਟਿਆ ਜਾ ਰਿਹਾ ਸੀ ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ ਤੇ ਇਹ ਸਾਰਾ ਹਫ਼ਤਾ ਜਿਹੜਾ ਸਰ ਤੁਸੀਂ ਵੇਖੋ ਸਾਡੀ ਪਛਾਣ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ ਜਵਾਨਾਂ ਦਾ ਕੰਮ ਤੇ ਭੱਜਪਾਨੇ ਨਿਵੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਸ ਨਾਲ تعلق ਨਾ। ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾ ਕੇ ਕੁੱਟਿਆ ਜਾਏ ਮਾਰਿਆ ਜੇ। ਤੇ ਉਸ ਤੋਂ ਬਾਅਦ ਜੋ ਕਿਸਾਨਾ ਨਾ ਹੋਇਆ। ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਕਰ ਸੱਦ ਕੇ ਪੰਜਾਬ ਦਾ ਸਰ ਇੱਕ ਕੈਰੇਕਟਰ ਹੈ ਨਹੀਂ। ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਘਰ ਚਾਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਰੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਹਿਣਾ ਜੀ ਤੰਬੂ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਤੇ ਦੇਣਾ ਕਿਸਾਨਾਂ ਨੂੰ ਤੇ ਕੀ ਸੀ ਐਂ ਤੇ ਰੋਜ਼ ਬੰਗਦੇ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ ਇੰਨੀਆਂ ਖੁਦਕਸ਼ੀਆਂ ਹੋ ਰਹੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਮਵਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕੇਦੇ ਖੜੀ ਕਰਦੀਆਂ 7 ਕੇਦੇ ਖੜੀਆਂ ਕਰ ਲੀਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਦੇ ਚੁੱਲ੍ਹੇ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤਾਂ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ 2 ਮਿੰਟ ਹੁਣ ਗਲਤ ਕਰ ਲੈ ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ ਹਾਂਜੀ ਨੌਜਵਾਨ ਇੱਥੇ ਸੇਫ ਹੈ ਸਰ ਮੈਨੂੰ ਵੇਖੋ ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਛੋਲੇ ਗਾਉਂਗਾ ਤੇ ਪੋਸਿਬਲ ਨਹੀਂ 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 ਲੈਟ ਲੈਟ ਹਿਮ ਤੁਸੀਂ ਇਹ ਬਾਤ ਚ ਕਰ ਲਿਓ ਨਾ ਡੋਲ ਸੱਤ ਊਟ ਵਾਲੀ ਅਸੀਂ ਕਿਸੇ ਨਾਲ ਬੋੜਦੇ ਸੱਦੇ ਅਸੀਂ ਕਿ ਸੱਦੇ ਅਸੀਂ ਕਿ ਕੇਂਦਰ ਸਰਕਾਰ ਨੇ ਅਸੀਂ ਕਿ ਇੱਕ ਵਾਰ ਇੱਕ ਵਾਰ ਦੀ ਸੱਦੇ ਅਸੀਂ ਦੇ ਕੇਂਦਰ ਸਰਕਾਰ ਨੇ ਹਾਂਜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ ਕੇ ਜੀ ਪੰਜਾਬ ਸਰਕਾਰ ਦੇ ਦੀ ਗੱਲ ਨਹੀਂ ਓਕੇ ਤੁਸੀਂ ਕਿਉਂ ਕਿਉਂ ਕੱਢ ਗਏ ਮੇਰੀ ਗੱਲ ਸੁਣ ਨਾ ਸਹੀ ਨਾ ਸਹੀ ਕੋਈ ਬੰਦੇਓ ਫਰਦਿਕ ਅੱਛਾ ਸਾਡੇ ਕਿਹੜਾ ਬੰਦਾ ਚਲੀ ਚੁੱਕੀ ਹੈ ਮੇਰੀ ਹੁਣ ਆ ਦਸਵਾ ਬੈਸ ਸੀ ਚਲੋ ਕਹਿੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਦੇ ਦਿਓ ਇਹ ਗਲਤ ਨਾ ਨਾ ਬੋਲੋ ਸਰ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਰ ਗਲਤ ਕਿਉਂ ਬੋਲ ਤੁਸੀਂ ਆ ਇਸ ਦੇਸੀ ਵੈਸ ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ ਤੁਹਾਡੀ ਗੱਲ ਆ ਗਈ ਆਪਣਾ ਆ ਗਈ ਤੁਹਾਡੀ ਗੱਲ ਆ ਗਈ ਗੱਲ ਦੋ ਬੀਕਤ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹੌਸਦੂ ਕੋ ਵਿਵਾਦ ਕਰਦੇ ਕੀ ਗੁਮਰਾ ਕਰ ਰਹੇ ਤੁਸੀਂ ਗਵਗਾਬ ਹੋ ਕਿਰਪਾ ਕਰਕੇ ਬੈਠੋ ਸਿਰਫ ਅੱਜ ਫਿਰ ਕੋਈ ਤਰੀਕਾ ਹੀ ਨਾ ਹੋਇਆ ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਤੁਸੀਂ ਪਵੰਦ ਨਹੀਂ ਨਹੀਂ ਗੱਲ ਕਰਾ ਤੂੰ ਝੂਠ ਦਾ ਤੁਸੀਂ ਤੁਸੀਂ ਕੌਂਟਰਡਿਕਟ ਇਹ ਨਾਮ ਨਹੀਂ ਬੋਲ ਦੇ ਦੇਣ ਕਿਨੇ ਕੀਤਾ ਦਾਦਾ ਡਿਟੇਲ ਕਿਨੇ ਕਿਹਾ ਮੰਤਰੀ ਜੀ ਕਿ ਮੰਤਰੀ ਜੀ ਗੱਲ ਕਰਾ ਝੂਠ ਦਾ ਬੋਲੋ ਜਿਹੜੀ ਡਿਟੇਨਸ਼ਨ ਜਿਹੜੇ ਨੂੰ ਅਡਰੈਸ ਕੀਤਾ ਜਾਵੇ ਉਹ ਕਿਨੇ ਕੀਤਾ ਡਿਟੇਨਸ਼ਨ ਜਿਹੜੇ ਨੂੰ ਅਡਰੈਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਤੁਸੀਂ ਅٹری ਜੀ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ 1 ਮਿੰਟ ਅਸੀਂ ਸਰ ਇਹ ਕਹਿੰਦੇ ਗੱਲ ਕਰਾ ਝੂਠਾ ਬੋਲੋ ਝੂਠਾ ਬੋਲੋ ਬਸ ਇੰਨੀ ਗੱਲ ਹੈ 1 ਮਿੰਟ ਸਰ 1 ਮਿੰਟ ਚਲੋ ਛੱਡੋ ਯਾਰ 2 ਮਿੰਟ 1 ਮਿੰਟ ਸਰ ਡਿਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਪੜੇ ਨੇ ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਦਾ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕਾ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਇਥੋਂ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜੇ ਇਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਤਾਂ ਤੁਹਾਨੂੰ ਪੁੱਛਣ ਲੈ ਕੇ ਆਇਆ ਜੇਰ ਨੂੰ ਅਡਰੈਸ ਕੀਤਾ ਜਾਵੇ ਕੌਣ ਆਇਆ ਜੇਰ ਨੂੰ ਅਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈੰਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਨਹੀਂ ਆ ਸੇ ਹੁਣ ਸਰ ਮੇਰੀ ਮੇਰੀ ਚਲੋ ਨਾਂ ਸਹੀ ਰਹਿਣ ਦੇ ਲਿਆ ਕੋਲੀ ਸਾਹਿਬ ਕੋਲੀ ਸਾਹਿਬ ਮੈਂ 2 ਮਿੰਟ ਬਾਅਦ ਤੁਹਾਨੂੰ ਮੈਂ ਆਪਣੀ ਗੱਲ ਕਰਾਂ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ ਹਾਂ ਜੀ ਪਲੀਜ਼ ਤੁਸੀਂ ਕੋਲੀ ਸਾਹਿਬ ਤੁਹਾਡੇ ਅੱਗੇ ਤੁਸੀਂ ਬਾਜਵਾ ਜੀ ਚੇਅਰ ਨੂੰ ਡਰੈਸ ਕਰੋ ਚਲੋ ਮੈਂ ਤੁਹਾਨੂੰ ਡਰੈਸ ਕਰਨਾ ਕੋਲੀ ਸਾਹਿਬ ਦਾ ਤਾਂ ਨਾ ਹੀ ਕਿਸੇ ਨੇ ਲਿਆ ਜੀ ਇਹ ਤੇ ਐਵੇਂ ਕੋਈ ਗਵਾਂਡ ਦੇ ਵਿੱਚ ਕੋਈ ਹੋਣਾ ਤੁਸੀਂ ਤੁਸੀਂ ਕਰੀ ਜਾਂਦੇ ਆ আচ্ছা ਚਲੋ ਕੋਈ ਦੱਸੋ ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ ਜੀ ਆਪਾਂ ਕਿਸਾਨਾਂ ਦੀ ਗੱਲ ਕਰਨੀ ਪਿੱਛੇ ਝੋਨੇ ਦੇ ਸੀਜ਼ਨ ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ ਚ ਮੈਂ ਜੀ ਮਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਚ ਉਹਨਾਂ ਨਹੀਂ ਚੁੱਕਿਆ ਗਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚੋਨਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟ ਸੀ ਉਹ 1,58000 ਮੈਟ੍ਰਿਕ ਟਨਸ ਬਟ ਖਰੀਦ ਆਈ 1,75,000 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮਹਿਕਬਾ ਇਨਵੋਲਡ ਇਸੇ ਰੋਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਇਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ? ਇਹ ਬੜਾ ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ ਇਹਦੇ ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸਨ ਇੱਕ ਗਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ 50% ਪਾਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ ਭੈਣ ਨੂੰ ਬੱਚੀ ਨੂੰ ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾਦਾ ਮੇਰੀ 1100 ਰੁਪਏ ਦਾ ਵਾਦਾ ਕੀਤਾ ਸਾਲ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ ਤੁਹਾਡਾ ਇਹ ਵਾਦਾ ਸੀ ਵੋਟਾਂ ਲਈਆਂ ਸਰਕਾਰ ਤੇ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲੈ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰਸ ਐਡਰੈਸ ਨਹੀਂ ਦਿੰਦੀਆਂ ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਦੇ ਪਾਰਲੀਮੈਂਟ ਤੱਕ 1000 ਰੁਪਈਆ ਸੀ ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾਏ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ ਤਿੰਨਾਂ ਸਾਲਾਂ ਦਾ ਮਤਲਬ ਹੈ 36000 ਕਰੋੜ ਰੁਪਏ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਅਦਾ ਕਿ ਜਿੱਦਣ ਬਰਗਾੜੀ ਤੇ ਬੈਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਕੇਸਸ ਦੇ ਤੁਹਾਡੇ ਆਪਣੇ ਏਰੀਏ ਦੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨਾਂ ਨੇ ਕੋਈ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ ਚ ਜਿਹੜੀ ਅਸੀਂ ਸਿੱਟ ਬਿਠਾਈ ਹੈ ਜਿਹਦਾ ਉਹ ਮੈਂਬਰਸ਼ਿਪ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਵਿੱਚ ਦਵਾਵਾਂਗੇ 3 ਸਾਲ ਬੀਤਣ ਤੋਂ ਬਾਅਦ ਅੱਧੇ ਤੋਂ ਵੱਧ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੀ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋ ਮੰਤਰੀ ਤੈਨੂੰ ਲਾਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰੱਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰੱਗ ਰੀਸਟੇਟ ਦੀ ਗੱਲ ਕਰ ਲਈ ਹੈ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਬਾਲ ਸਿੰਘ ਜੀ ਡਰੱਗ ਨਹੀਂ ਲੱਭੇਗਾ ਇੱਥੇ ਚਾਰਾ ਮਹੀਨੇ ਚ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਜੀ 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦੰਬ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆਦਕ अच्छा बेटी ओ मेरी अब बैठते जाइए ओ मेरी बैठ आजalon ਕੋ ਗਲਤੇ ਕਰ ਲੈ ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਨਤੀ ਬੈਠ ਬੈਠ ਕਾਲੇ ਨਹੀਂ ਪਈ ਕਾਲੇ ਨਹੀਂ ਪਈ ਹੁਣ ਸਰ ਮੇਰੀ ਬੇਨਤੀ ਹੈ ਕਿ ਮੇਰੀ ਬੇਨਤੀ ਹੈ ਸਰ ਇੱਕ ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਮੈਂਟ ਦੀ سپورਟ ਕਰਾਂ ਅਸੀਂ ਗਵਰਨਮੈਂਟ ਦੀ سپورਟ ਕਰਾ ਮੇਰੀ ਗੱਲ ਤੇ ਸੁਣ ਲੋ ਯਾਰ ਸਾਡੀ ਗੱਲ ਤੇ ਸੁਣ ਲੋ ਸਾਡੀ ਓ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ ਉਹ ਤੁਹਾਡੀ ਵਾਰੀ ਵੀ ਆ ਗਈ ਹੈ ਹਾਂ ਅੱਛਾ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਿਰ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਦੋ ਮਿੰਟ ਸੇਟਸਾ ਬਹਿ ਜਾ ਸਰ ਜਿਹੜੇ ਜਿਹੜੇ ਡਰਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕਟਾ ਵੱਛਾ ਬੰਲਿਆ ਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਬੱਚੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹਨਾ ਸਰ ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨਾਮ ਹੈ ਪਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹ ਮੈਨੂੰ ਦੱਸੋ ਉਹ ਮੈਨੂੰ ਦੱਸੋ ਉਹ ਜਿਹੜੇ ਰੋੜੇ ਦੀ ਜਿਹੜੇ ਰੋੜੇ ਇੱਕ ਮਿੰਟ ਗੱਲ ਮੈਂ ਕਰ ਰਿਹਾ ਤੁਸੀਂ ਉਹਨਾਂ ਦਾ ਕਰਾ ਇੱਕ ਮਿੰਟ ਹਾਂ ਬਤਰੀ ਜੀ ਤਾਰੀਵਾਲ ਸਾਹਿਬ ਤਾਰੀਵਾਲ ਸਾਹਿਬ ਉਹ ਇਹ ਦੋ ਆ ਕੇ ਤੇ ਗਲਤ ਉਹ ਸਾਨੂੰ ਗਲਤ ਤੇ ਕਰ ਲੈ ਤੋ ਉਹ ਗੱਲ ਗੱਲ ਤੋਂ ਹੀ ਗਲਤ ਕਰ ਤੁਸੀਂ ਹੁਣ ਮੈਨੂੰ ਪੁੱਛ ਕੇ ਕਹਿੰਦੇ ਹੋ ਤੁਸੀਂ ਪਹਿਲਾਂ ਆਪਣੀ ਪੋਜੀਸ਼ਨ ਕਲੀਅਰ ਕਰੋ ਮੈਂ ਇਹਨਾਂ ਨੂੰ ਪੁੱਛ ਗਿਆ 40 ਸਾਬ ਇੱਧਰ ਮੈਂ ਤੁਹਾਨੂੰ ਪੁੱਛਿਆ ਸ਼ਾਇਦ ਇੱਕ ਮਿੰਟ ਇਹ ਗੱਲ ਇੱਕ ਮਿੰਟ ਇੱਕ ਮਿੰਟ ਦੇਖੋ ਪੁੱਛਣਾ ਐਸਾ ਫਿਰ ਕਿਸੇ ਨੇ ਕੋਈ ਇੱਕੋ ਮਿੰਟ 40 ਸਾਬ ਦੱਸੋ ਬੈਠੋ ਬੈਠੋ ਇਹ ਇੱਕ ਬੇਨਤੀ ਤੁਹਾਨੂੰ Let me I am on my feet he is nobody to interrupt me sir I am the leader of the opposition please please ਨੰਬਰ 1 ਸਾਬ ਮੈਨੂੰ ਦੱਸੋ ਰਾਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਨ ਵਾਲਾ ਥਾ ਡਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੂੰ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ ਤੁਹਾਨੂੰ ਆ ਹੀ ਰਹਿਗੇ ਜਿਨ੍ਹਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਇਹ ਇਟ ਇਜ਼ ਆਲ ਕਾਸਮੈਟਿਕ ਐਕਸਰਸਾਈਜ਼ ਤਾਲੀਵਾਲ ਸਾਹਿਬ ਤਲਦੀਪ ਤਾਲੀਵਾਲ ਜੀ ਇਹ ਨੀਰਾ ਕਾਸਮੈਟਿਕ ਐਕਸਰਸਾਈਜ਼ ਐਸ ਜੇ ਸਾਥ ਸਤਹ ਘਾਟੇ ਦੋਸਰੇ ਬਾਕੀ ਆ ਕਿਉਂ ਕਭਾਉਂਦੇ ਹੋ ਸਭ ਦੇ ਘਾਟੇ ਆਉਂਦੇ ਨੇ ਕਿਹੜੀ ਗੱਲ ਦੀ ਸਭ ਦੇ ਘਾਟੇ ਆਉਂਦੇ ਨੇ ਕਦਾਗੇ ਉਹ ਸਭ ਦੇ ਖਵਾਵਾਂ ਨੂੰ ਦਿਵਾਗੇ ਇੱਕ ਮਿੰਟ ਸਾਡੀ ਸਭ ਦਾ ਖਵਾਵਾਂ ਨੂੰ ਦਿਵਾਗੇ ਇੱਕ ਮਿੰਟ ਮੈਂ ਜੇ ਡਰ ਕਿਤੇ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਰੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡਰੋਪ ਕਰ ਦੇਉ ਮੈਨੂੰ ਇਹ ਡਾਰੇ ਜਿਸ ਤਰ੍ਹਾਂ ਲੇਰੇ ਨਾ ਜੇ ਡਰ ਨਾ ਡਰ ਕਿਤੇ ਜਾਵੇ ਉਹ ਬਚਾਰੇ ਨੂੰ ਛੋਟੇ ਦੇਣੇ ਹੋਰ ਤੇ ਕਾਰਵਾਈ ਕਿਸੇ ਬਾਜਵਾ ਸਾਹਿਬ ਜੀ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ ਜੀ ਜੀ ਇਧਰ ਆਓ ਹੁਣ EMPLOYEES ਦੀ ਗੱਲ ਕਰੀਏ ਜੀ ਐਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸੇ ਹਿਮਾਚਲ ਚ ਔਨ ਦੀ ਈਵ ਆਫ ਇਲੈਕਸ਼ਨਸ ਤੁਸੀਂ ਆਪਣੇ EMPLOYEES ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਤੀ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਵੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥਿੰਗ ਇਸ ਕਮ ਆਊਟ ਆਫ ਵੇਤਨ ਨਾ ਦੇ 12% ਦੇਣ ਵਾਲੇ ਪਤਾ ਨਹੀਂ ਕਿਦੋਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਨੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਓਗੇ ਕਿਸ ਤਰ੍ਹਾਂ ਉਹ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਆਂ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿਣ ਲੱਗੇ ਜੀ ਪੰਜਾਬ ਦਾ ਅਜ ਤੋਂ 3 ਸਾਲ ਪਹਿਲੇ ਬਜਟ ਸੀ 1.70 ਲੱਖ ਹਜ਼ਾਰ ਕਰੋੜ ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ ਮੈਂ 40% ਚੋਰੀ ਛੱਡ ਲਵਾਂ 20% ਇਹਦੀ ਲੀਕੇਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘਰ ਤੋਂ ਘਰ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20000 ਕਰੋੜ ਉਹਨੇ ਕਿਹਾ ਮੈਂ ਤਿੰਨ ਦਰਿਆਵਾਂ ਦੀ ਬਾਈਨਿੰਗ ਵਿੱਚੋਂ ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ ਮੈਂ 20000 ਕਰੋੜ ਰੁਪਇਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ 60000 ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਜੇ 900 ਕਰੋੜ ਰੁਪਇਆ ਦਿੱਤਾ ਤਿੰਨ ਸਾਲ ਮੈਂ ਪੁੱਛਣਾ ਚਾਹਨਾ 59100 ਕਰੋੜ ਰੁਪਇਆ ਕਿੱਥੇ ਹੈ ਕਹਿੰਦੀ ਜੇਬ ਚ ਗਿਆ ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34000 ਕਰੋੜ ਬੰਦਾ 1 ਲੱਖ 2000 ਕਰੋੜ ਉਹ ਕਿੱਥੇ ਗਿਆ ਉਹਦਾ ਸਾਨੂੰ ਦੱਸੋ ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ ਤੇ ਹੁਣ ਜਾਖੜ ਸਾਹਿਬ 1 ਲੱਖ 200000 ਕਰੋੜ ਦਾ ਕਰਜ਼ਾ ਚੜਾਤਾ ਐ ਸਾਲ ਦੇ ਅਖੀਰ ਤੱਕ ਤਕਰੀਬਨ 375000000 ਤੇ ਪਹੁੰਚ ਜਾਣਾ ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਣ ਵੀ ਕੀ ਦੀ ਤਾਂ ਹੀ ਹਿੰਦੀ ਚ ਬੋਲਦੇ ਰਹਿ ਕੇ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ ਹਿੰਦੀ ਚ ਬੋਲੋ ਸ਼ਾ ਸਮਝ ਕੇ ਨੂੰ ਨਾ ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾ ਦਿੱਤੇ ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹਨਾ ਆ ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ ਇਹੋ ਜਿਹੇ ਖੂਬਸ਼ੂਰਤ ਪਾਲਿਸੀਆਂ ਮਾਨ ਸਾਹਿਬ ਜੀ ਹਾਂਜੀ ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ ਹਾਂ ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਾ ਜਾਈਂਦਾ ਜੀ ਨਹੀਂ ਐਵੇਂ ਗੁੱਸੇ ਹੋ ਗਏ ਠੀਕ ਹੈ ਆਓ ਜੀ ਮੈਂ ਸਰ ਮੈਂ ਗਲਤੀ ਮੰਨਦਾ ਤੂੰ ਜੋ ਕਹਿੰਦਾ ਤੂੰ ਤਾਂ ਕਹਿੰਦੀ ਸੱਚੋਹਰ ਗੱਲ ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ ਤਾਂ ਹੀ ਟਾਈਮ ਲੈ ਜਾਣਾ ਤੁਸੀਂ ਡਿਵੋਟੀਜ਼ ਦੀ ਮੇਰੀ ਡਿਪੋਟੀਜ਼ ਬਿਲਕੁਲ ਠੀਕ ਹੈ ਮੈਨੂੰ ਪਤਾ ਹੈ ਜੀ ਹਾਂ ਪਰ ਮੇਰੀ ਇੱਕ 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 ਪੁੱਛ ਹੁਣ ਆਪ ਤਾਂ ਕੋਈ ਗੱਲ ਨਹੀਂ ਯਾਰ ਡਿਪੋਰਟੀਆਂ ਦੀ ਮੈਂ ਗੱਲ ਸ਼ੁਰੂ ਕਰਨ ਲੱਗਾ ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾਤ ਹਵਾਰੇ-ਵਾਰੇ ਜਾਈਏ ਜੀ ਕਹਿੰਦੇ ਸਾਡੀ ਪਾਲਿਸੀ ਕਰਨ ਬਾਹਰਲੇ ਦੇਸ਼ਾਂ ਚੋਂ ਵਾਪਸ ਆਣੇ ਸ਼ੁਰੂ ਹੋ ਗਏ ਇਹੋ ਜੇ ਵਾਪਸ ਲਿਆਣੇ ਜੀ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਆਂ ਨੂੰ ਅਮਰੀਕਾ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਈਆਂ ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹਥਕੜੀਆਂ ਪੁਆਈਆਂ ਸਾਰੇ ਬੱਚਿਆਂ ਨੂੰ ਬੇੜੀਆਂ ਤੇ ਲੈ ਕੇ ਆਏ ਤਿੰਨੋ ਜਹਾਜ਼ ਅੰਮ੍ਰਿਤਸਰ ਚ ਉਤਰੇ ਤੁਸੀਂ ਕਹਿੰਦੇ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ ਉਹ ਕੋ ਕ੍ਰਿਮੀਨਲ ਸਨ ਕਿ ਉਹ ਕੋਈ ਟੈਰਰਿਸਟ ਸਨ ਇਨਾਂ ਨੂੰ ਬੈਟਰ ਤੇ ਆਪਣੇ ਨਾਲ ਉਹ ਇੱਕ ਛੋਟਾ ਜਿਹਾ ਦੇਸ਼ ਕਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ ਜਦੋਂ ਅਮਰੀਕਨ ਜਹਾਜ਼ ਲੈ ਕੇ ਕਲੰਬੀਅਨਸ ਨੂੰ ਵਾਪਸ ਲਿਆਣ ਲੱਗਾ ਉਹਨੇ ਕਿਹਾ ਬਿਲਕੁਲ ਨਹੀਂ ਮੈਂ ਆਪਣਾ ਜਹਾਜ਼ ਚਲਾਵਾਂਗਾ ਅਸੀਂ ਅਮਰੀਕਨ 에ਅ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਕਾਣ ਨੰਬਰ 2 ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਕੀ ਤੁਸੀਂ ਇਤਰਾਜ਼ ਨਹੀਂ ਦਿਤਾਇਆ ਹਿੰਦੁਸਤਾਨ ਦਾ ਕੈਪਟਨ ਨਿਊ ਦਿੱਲੀ ਹੈ ਪੰਜਾਬ ਨਾਲ ਵੱਧ ਮੁੰਡੇ ਹਰਿਆਣੇ ਦੇ ਸਨ ਪੰਜਾਬ ਨਾਲ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ ਸਾਰੇ ਦੇਸ਼ ਤੇ ਸੀ ਸਪੀਕਰ ਸਾਹਿਬ ਜਹਾਜ਼ ਅਮਰੀਕਾ ਕਾਲ ਸਕਦਾ ਹੈ ਲੈਂਡਿੰਗ ਫੈਸਿਲਿਟੀ ਸਿਵਲ ਐਵੀਏਸ਼ਨ ਡਿਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਹੁੰਦੀ ਕਿ ਇੱਥੇ ਜਾਜ ਲੈਣਾ ਕੋਈ ਇਤਰਾਜ਼ ਜਤਾਇਆ ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ ਤੁਸੀਂ ਅੰਮ੍ਰਿਤਸਰ ਸਾਹਿਬ ਜਹਾਜ਼ ਉਤਰਨ ਦਿੱਤੇ ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ ਹੱਥਾਂ ਵਿੱਚ ਹੱਤਕੜੀਆਂ ਲੱਗੀਆਂ ਸੀ ਪਿਆਰਾ ਵਿੱਚ ਬੇੜੀਆਂ ਲੱਗੀਆਂ ਸੀ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅੱਜ ਤੱਕ ਫੜੇ ਨੇ ਕੀ ਤੁਸੀਂ ਅਸ਼ੋਰੈਂਸ ਦੋਗੇ ਉਹਦੀ ਫਲੋਰਸ ਦੀ ਹਾਊਸ ਕਿ ਜਿਹਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਸਾਣੀ ਬੱਚੇ ਇਕੱਲੇ ਨੇ ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਤੋਂ ਆਵਾਂਗੇ ਕੀ ਗਵਰਨਮੈਂਟ ਆਫ ਪੰਜਾਬ ਨੇ ਕੋਈ ਰੀਹੈਬਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ ਸਾਨੂੰ ਕਿਰਪਾ ਕਰਕੇ ਉਹ ਦੱਸੋ देयर ਇਜ਼ ਨਥਿੰਗ ਇਨ ਦੀ ਗਵਰਨਰਸ ਅਡਰੈਸਨ ਥਿਸ ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਡਿਪਾਰਟਮੈਂਟਸ ਦੀ ਮੈਡੀਕਲ ਕਾਲਜੇਸ ਦੀ ਗੱਲ ਹੋਈ ਐ ਸਰ ਮੈਡੀਕਲ ਤੁਹਾਡੀ ਮੈਂ ਗੱਲ ਦਾ ਨਾ ਤਿੰਨ ਲਗਾ ਸਭ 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 ਤੁਹਾਨੂੰ ਟਾਈਮ ਮਿਲਿਆ ਬੋਲੋ ਸਾਡੀ ਮੁੱਖ ਮੰਤਰੀ ਸਾਹਿਬ ਖੋਦ ਦੇ ਬੋਰਡੇ ਗਏ ਅਸੀਂ ਜੇ ਤਿੰਨੀ ਵਾਰ ਅਸੀਂ ਜੇ ਸਰ ਤੁਸੀਂ ਕਿੱਥੇ ਤੁਸੀਂ ਕਿੱਥੇ ਦੱਸੋ ਚੇਅਰ ਪ੍ਰੋਟੈਸਟ ਕੀਤਾ ਜਾਵੇ ਮੰਤਰੀ ਜੀ ਚੇਅਰ ਪ੍ਰੋਟੈਸਟ ਕਰੋ ਸਾਥੀਵਾਲ ਸਾਹਿਬ ਚੇਅਰ ਪ੍ਰੋਟੈਸਟ ਕਰੋ ਦੇ ਕੇ ਆਏ ਸਾਥੀ ਵਿਦੇਸ਼ ਉਤਾਲਾ ਚੇਅਰ ਪ੍ਰੋਟੈਸਟ ਕਰੋ ਠੀਕ ਹੈ ਹੋਮ ਮਿਨਿਸਟਰੀ ਨੂੰ ਲੈਟਰ ਜੀ ਤੁਸੀਂ ਉੱਧਾ ਬੋਲ ਜਾਂਦੇ ਹੋ ਤੁਹਾਡੀ ਆ ਗਈ ਗੱਲ ਗੱਲ ਆ ਗਈ ਬੈਠੋ ਦੇਖੋ 1 ਮਿੰਟ ਜੂਨੀਅਰ ਜੀ ਜੂਨੀਅਰ ਸਰ ਸਰਕਾਰ ਦੇ ਮਾਨਯੋਗ ਮੰਤਰੀ ਕਿਸੇ ਵੀ ਸਮੇਂ ਹੋ ਕੇ ਖੜੇ ਹੋ ਕੇ ਬੋਲ ਸਕਦੇ ਆ ਬੈਠੋ ਬਾਜੀ ਬਾਜੀ ਪਲੀਜ਼ ਬੈਠੋ ਇੱਕ ਮਿੰਟ ਇੱਕ ਬਟਾਓ ਇੱਕ ਇੱਕ ਮਿੰਟ ਬੈਠਾ ਕੋਈ ਕੋਈ ਜੀ ਸਰ ਪੁਆਇੰਟ ਆਫ ਆਰਡਰ ਵਿਦ ਦੀ ਪਰਮਿਸ਼ਨ ਆਫ ਦੀ ਚੇਅਰ ਓਨਲੀ THEN HE CAN ਸੈਟਸ ਵਾਟ ਆਮ ਲੈਟ ਵਾਟ ਆਮ ਲਾਈ ਹਾਂ ਹਾਂ ਬੈਠੋ ਜੀ ਹੁਣ ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਹਾਂ ਜੀ ਟਾਲੀਵਾਦ ਇੱਕ ਬੇਨਤੀ ਸੁਣਨਾ ਸਰ ਜਿਹੜਾ ਨਾਟਮਾ ਸੈਕਟਰ ਦਾ ਜਿਹੜਾ ਕੰਮ ਸੈਕਟਰ ਦੇ ਕਰਦਾ ਉਪਨਿਯਮ ਸੁਖਾਤੇ ਸੁਟੀ ਜਾ ਮੈਂ ਤੇ ਨਵੀਂਆਂ ਚਿੱਠੀਆਂ ਪੁੱਛਣੀਆਂ ਕੋਈ ਚਿੱਠੀ ਲਿਖ ਆਜੋ ਆਜੋ ਜੀ ਜੀ ਬਾਕੀ ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਆ ਜੀ ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ 16 ਮੈਡੀਕਲ ਕਾਲਜ ਖੋਲਾਂਗੇ ਤੁਹਾਡਾ ਸਮਾਂ ਹੋ ਗਿਆ ਉਹ ਨਹੀਂ ਸਤਸਾ ਤੁਸੀਂ 2 ਮਿੰਟ ਗੱਲ ਸੁਣ ਕੇ ਕੋਈ ਰਾਜ਼ੀ ਬੋਲੋ ਬੋਲੋ ਜੀ ਬੋਲੋ ਬੋਲੋ ਹੁਣ ਸਰ 16 ਮੈਡੀਕਲ ਕਾਲਜ ਦੇਣੇ ਸੀ ਤੀਜਾ ਸਾਲ ਹੋ ਗਿਆ ਪਹਿਲੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਜੇ ਉਹ ਵੀ ਭਗਤ ਸਿੰਘ ਉਹਨਾਂ ਦੇ ਪਿੰਡ ਰੱਖਿਆ ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨਹੀਂ ਪੱਥਰ ਨਹੀਂ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣਾ ਚਾਹੀਦਾ ਸੀ ਪਹਿਲਾ ਨਹੀਂ ਪੱਥਰ ਰੱਖਿਆ ਇਹ ਵੀ ਪਤਾ ਨਹੀਂ ਨੇਪਰੇ ਚੜਨਾ ਕਿ ਨਹੀਂ ਚੜਨਾ ਇੰਨੇ ਪਤਾ ਨਹੀਂ ਕਿੰਨੇ ਕ ਪੱਥਰ ਇਹਦੇ ਨਾਲ ਦੇ ਰੱਖੇ ਨੇ ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀ ਤੋੜਿਆ ਸੀ ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆ ਪੱਥਰ ਭੰਲਿਆ ਸੀ ਇਹ ਪਤਾ ਨਹੀਂ ਕਿੰਨੇ ਕ ਟੁੱਟਣੇ ਆ ਜੇ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹਨਾ ਸੀ ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦਾਸਣਾ देयर इज नो ਪ੍ਰੋਵੀਜ਼ਨ ਫਾਰ ਅ ਮੈਡੀਕਲ ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਚ ਪੈਸੇ ਜਿਹੜੇ ਤਿੰਨ ਆਏ ਨੇ ਜਿਹਦੇ ਵਿੱਚ ਕਪੂਰਥ ਲਿਆ ਮਲੇਰਕੋਟ ਲਿਆ ਇੱਕ ਹੋਰ ਹੈ ਦੀ ਉਥੇ ਸੈਂਟਰ ਦੇ ਪੈਸਿਆਂ ਤੋਂ ਬੰਨ ਰਿਹਾ ਜੀ ਦੇ ਹੈਵ ਨਥਿੰਗ ਟੂ ਸ਼ੋ ਸੋ ਇਹ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਆ ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ ਆ ਵੇਖੋ ਕਿੰਨੇ ਕਾਲੇ ਨੇ ਕਿ ਛੇਤੀ ਹਟਣ ਨੇ ਆਪਣਾ 1 ਮਿੰਟ ਬਾਜਬਾ ਜੀ ਮੰਤਰੀ ਜੀ ਹਾਂ ਜੀ ਪਹਿਲਾਂ ਤਾਂ ਬਾਜਬਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਕਿ ਮੇਰਾ ਜਿਹੜਾ ਆਕਸੀਜਨ ਪਲਾਂਟ ਆ ਉਹ ਕਾਂਗਰਸ ਵਲੇ ਦਾ ਸੀਗਾ ਜੀ ਉਹ 20 ਦੇ ਵਿੱਚ ਇਹਨਾਂ ਨੇ ਐਪੀ ਲਾਈਟ ਚੋਂ ਫੰਡ ਦਿੱਤੇ ਸੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੜੀ ਜੜੀ ਹੈਗਾ ਨਾ ਕ੍ਰਿਟਿਸਿਜ਼ਮ ਜੁਸਟ ਸ਼ੁਡ ਬੀ ਕੰਸਟਰਕਟਿਵ ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇ ਨ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ ਜਿਹੜਾ 2020 ਤੋਂ ਨਹੀਂ ਚੱਲਿਆ ਸੀ ਦੋ ਉਹਨਾਂ ਦੇ ਮੁੱਖ ਮੰਤਰੀ ਦਾ 10 ਦਿਨ ਸਾਜ ਦੱਸ ਦੇ ਵਾਲ ਵਾਰੀ ਆਹ ਕਰ ਨੂੰ ਦੱਸ ਤਾਂ ਬਹਿ ਜੋ ਜੀ ਹਾਂ ਵਾ ਸਰ ਉਹਨਾਂ ਅਗਲੀ ਗੱਲਾਂ ਵੇਖੋ ਇਹ ਡਿਸਰਪਟ ਕਰਦੇ ਨੇ ਹਰ ਮੈਂ ਕ੍ਰਾਪਸ਼ਨ ਚਾਰजेस ਦੀ ਸਰ ਗੱਲ ਕਰਨਾ ਚਾਹੁੰਦਾ ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲ ਲਾਂਗੇ ਸਾਫ ਸੁਥਰੀ ਵੀ ਵੀ ਆਈ ਪੀ ਕਲਚਰ ਠਾਗਾ ਜਿੰਨੂੰ ਸਿਕਿਉਰਿਟੀ ਚਾਹੀਦੀ ਏ ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ ਉਦੋਂ ਮਾਨ ਸਾਹਿਬ ਕਹਿੰਦੇ ਜਿੰਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲੋ ਹੁਣ ਉਹੀ ਸੀਐਮ ਸਾਹਿਬ ਕੋ 1100 ਬੰਦਾ 4 ਬੰਦਿਆਂ ਨੂੰ ਗਾਰਡ ਕਰਨ ਵਾਸਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਪੁਲਿਸ ਅਫਸਰ ਲੱਗਾ ਸਾਰੇ ਜ਼ਿਲ੍ਹੇ ਬੋਹਾਲੀ ਚ 1200 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ 4 ਮੈਂਬਰਾਂ ਵਾਸਤੇ 1100 ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚਾਹੁੰਦਾ ਸੀ ਉਹ ਲੈਂਡ ਕਰੂਜ਼ਰ ਚਾਹੁੰਦਾ ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ-ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ ਅੱਜ 5 ਸਰਕਾਰੀ ਕੋਠੀਆਂ ਸਪੀਕਰ ਸਾਹਿਬ 5 ਸਰਕਾਰੀ ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ ਤੁਹਾਡੇ ਸੀਐਮ ਸਾਹਿਬ 130 ਦੇ ਕਾਫਲੇ ਜਾਂਦੇ ਇਹ ਵੀ ਵੀਆਈ ਕਲਚਰ ਹਟਾਣ ਲੱਗੇ ਨੇ ਫੇਰ ਕ腐ਸ਼ਨ ਦੀ ਗੱਲ ਕਰ ਲਈਏ ਭਾਰਤ ਪੂਸ਼ਨ ਆਸ਼ੂ ਤੇ ਵੈਂਡੇਟਾ ਕੀਤਾ ਸ਼ਾਮਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ ਦੋਨਾਂ ਦੇ ਕੇਸ ਕੇਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਬਾਹਰ ਦੀ ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸੇਜ਼ ਨੇ ਤੁਹਾਡੇ ਐਮ ਐਲ ਏ ਦੇ ਖਿਲਾਫ ਕੇਸੇਜ਼ ਨੇ ਤੁਹਾਡੇ ਸੀ ਐਮ ਓ ਦੇ ਖਿਲਾਫ ਕੇਸੇਜ਼ ਨੇ ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਿਵਾ ਦਿਓ ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ ਪਤਾ ਨਹੀਂ ਲੱਗਾ ਗਿਆ ਕਿੱਧਰ ਨੂੰ ਸੋ ਕਹਿਣ ਦਾ ਮਕਸਦ ਇਹ ਸੀ ਯੋਰ ਗਵਰਨਮੈਂਟ ਹੈਜ਼ ਫੇਲਡ ਔਨ ਏਵਰੀ ਸਿੰਗਲ ਕਾਊਂਟ ਥੇਰ ਇਜ਼ ਨਾਥਿੰਗ ਟੂ ਸ਼ੋ ਆਈ ਫੈਲ ਸੌਰੀ ਥੈਟ ਅ ਵੈਰੀ ਡਿਸਟਿੰਗੁਇਸ਼ਡ ਗਵਰਨਰ ਇੱਕ ਹੋਮ ਮਿਨਿਸਟਰ ਹੈ ਰਾਜਸਥਾਨ ਦੇ ਉਹਨਾਂ ਦੇ ਹੱਥੇ ਚ ਇੱਕ ਝੂਟ ਦਾ ਪਲੰਦਾ ਫੜ ਕੇ ਵਿਚਾਰੇ ਮੈਨੂੰ ਨਹੀਂ ਸਮਝਾਇਓ ਨਾ ਪਾਕਿਸਤਾਨ ਦੇ ਹਾਂ ਕੋ ਜੇ ਸੇ ਕੋਈ ਚੀਜ਼ ਦੇਣ ਨੂੰ ਦੱਸਣ ਨੂੰ ਵਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ ਮੈਂ ਕਿਸੇ ਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ ਜਿਹੜਾ ਹੋਮ ਮਿਨਿਸਟਰ ਸਾਹਿਬ ਨੇ 2 ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕੋਈ ਹੋਰ ਬੰਦਾ ਕੁਝ ਬੰਨਣਾ ਚਾਹੁੰਦਾ ਸੀ ਇਹ ਵੀ ਉਹਨਾਂ ਨੇ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ੍ਹ ਪਹਚਾ ਦਿੱਤਾ ਤੇ ਨਾਲ ਇਹ ਗੱਲ ਕਹੀ ਕਿ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ ਹੈ ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬਾ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ ਹੈ ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ ਹੈ ਇਫ ਸੰਬਡੀ ਡਸ ਨਾਟ ਨੋ ਦੀ ਰਿਲੀਜੀਅਸ ਬਲੀਫਸ ਆਫ ਅ ਕਮਿਊਨਿਟੀ ਹੀ ਸ਼ੁੱਡ ਨਾਟ ਸਪੀਕ ਔਨ ਇਟ ਇਹ ਇਤਰਾਜ਼ਯੋ ਗੱਲ ਹੈ ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ ਕਿਸੇ ਜੇਲ੍ਹ ਦੇ ਸੈਲ ਵਿੱਚ ਤਾਂ ਨਹੀਂ ਪੜਿਆ ਜਾ ਸਕਦਾ ਇਸ ਦੇ ਨਾਲ ਨਾਲ ਸਰ ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਦੇ ਵੀ ਵਾਂਟ ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ ਤੁਹਾਡੀ ਜਿਹੜੀ ਸਦਨ ਚੀਫ ਮਿਨਿਸਟਰਜ਼ ਨਾਲ ਲੀਡਰਜ਼ ਨਾਲ ਗੱਲ ਹੋਈ ਹੈ ਉਹ ਕੀ ਹੋਈ ਹੈ ਇਹਦੇ ਤੇ ਚਰਚਾ ਹੋਏ ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਛੇੜ ਅੰਤਰ ਸਾਰੇ ਦੇਸ਼ ਦੇ ਵਿੱਚ ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ ਚ ਜਿੱਥੇ 10 10 15 15 ਇੱਕ ਘਰ ਦੇ ਵਿੱਚ ਜੰਮਦੇ ਨੇ ਉਹਨਾਂ ਦੀ ਹੋਰ ਤਾਕਤ ਵਧਾਨ ਦੀ ਗੱਲ ਕਰਦੇ ਆ ਆ ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ ਸਿਰ ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬੰਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬੰਦਾ ਦੋਨਾਂ ਕੋਲ 2 200 ਸੀਟ ਹੁੰਦੀ ਅੱਜ ਰਾਜ ਤੁਹਾਡਾ ਹੁੰਦਾ ਅਸੀਂ ਤੇ ਦੇਸ਼ ਵਾਸੀ ਮਹਾਨ ਕੁਰਬਾਨੀਆਂ ਕੀਤੀਆਂ ਗੱਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ ਤਿਆਜ ਸਾਡੀ ਹੋਂਦ ਖਤਮ ਕਰਦੀ ਖੇਡ ਆ ਗਈ ਦਸਤਾਰ ਨੂੰ ਖਤਮ ਕਰ ਰਹੇ ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ ਤੁਹਾਡੇ ਪੈਰਾਂਵੇਂ ਨੂੰ ਖਤਮ ਕਰ ਰਹੇ ਤੁਹਾਡੀ ਇੰਡੇ ਨਾਮੀ ਦੀ ਭਰਤੀ ਬੰਦ ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਾਈਵਰਸੀਫਿਕੇਸ਼ਨ ਆਸੇ ਕੁਝ ਵਨਨ ਦੇ ਰਹੇ ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਸਾਨੂੰ ਸਾਰੇ ਪੰਜਾਬੀਆਂ ਨੂੰ ਇੱਕ ਮੁੱਠ ਹੋਣਾ ਪੈਗਾ ਰਹਿ ਸਾਡੇ ਕੋਲ ਬਿਲਕੁਲ ਛੋਟਾ ਜਾਈ ਗਿਆ ਇੱਥੇ ਵੀ ਅਸੀਂ ਘਟ ਗਿਣਤੀ ਚ ਹੋਰੇ we will have to fight it together ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਉਹਨਾਂ ਬੁੱਧਿਆ ਤੇ ਆਈਏ ਜਿੱਥੇ ਪੰਜਾਬ ਦੀ ਇਕਤਾ ਦੀ ਲੋੜ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਪਾਛੇ ਨੇ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ ਉਹਨੂੰ ਕੰਪਲੀਟਲੀ ਅਪੋਜ਼ ਕਰਨਾ there is nothing for punjab in that ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਅੱਜ ਇੱਥੇ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜ਼ਿਕਰ ਹੋਇਆ ਮੈਨੂੰ ਇਹ ਲੱਗਦਾ ਵੀ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਬਹੁਤ ਸੋਚ ਸਮਝ ਕੇ ਰਾਜਨੀਤਿਕ ਭਾਸ਼ਣਾ ਜਪਾ ਲਿਆ ਕਰੀਏ 1 ਮਿੰਟ ਜੀ 1 ਮਿੰਟ 1 ਮਿੰਟ 1 ਸੋ ਜੇ ਕੋਈ ਕੋਈ ਅਵਗਿਆ ਵਾਲੀ ਗੱਲ ਹੈ ਤਾਂ ਆਪ